ਤੇ ਸੀਐਮ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਵੀ ਆਇਆ ਕਿ ਉਹ ਪੰਜਾਬ ਬਚਾਓ ਯਾਤਰਾ ਨਹੀਂ, ਉਹ ਤਾਂ ਪਰਿਵਾਰ ਬਚਾਓ ਯਾਤਰਾ ਕੀਤੀ ਹੋਈ ਆ ਸੁਖਬੀਰ ਸਿੰਘ ਬਾਦਲ ਵੱਲੋਂ ਸ਼ੁਰੂ ਕੀਤੀ ਹੈ ਜੀ।
ਸ਼੍ਰੋਮਣੀ ਅਕਾਲੀ ਦਲ ਇੱਕ ਸੌ ਕੁਛ ਸਾਲਾਂ ਦਾ ਹੋ ਚੁੱਕਿਆ ਹੈ। ਸ਼੍ਰੋਮਣੀ ਅਕਾਲੀ ਦਲ ਵਿੱਚ ਪਰਿਵਾਰ ਹੈ ਸਾਡਾ। ਸ਼੍ਰੋਮਣੀ ਅਕਾਲੀ ਦਲ ਜਿੰਨਾ ਵੀ ਪਰਿਵਾਰ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦਾ ਸਾਰਾ ਪਰਿਵਾਰ ਹੀ ਹੈ। ਉਹ ਠੀਕ ਕਹਿ ਰਿਹਾ, ਕਿਉਂਕਿ ਇਹਨਾਂ ਕੋਲ ਤਾਂ ਬਣ ਬਣ ਦੀ ਲੱਕੜੀ ਇਕੱਠੀ ਹੋਈ ਸੀ। ਮੁਹੱਲਾ ਕਲੀਨਿਕਾਂ 'ਚ ਤੁਸੀਂ ਜਾ ਕੇ ਦੇਖੋ ਕਿ ਮੁਹੱਲਾ ਕਲੀਨਿਕ ਦੇ ਵਿੱਚ ਵੀ ਕੋਈ ਡਾਕਟਰ ਨਹੀਂ ਹੁੰਦਾ। ਤੁਸੀਂ ਰੋਜ਼ ਦੇਖਦੇ ਹੋ ਸੋਸ਼ਲ ਮੀਡੀਆ ਤੇ, ਕਿਤੇ ਕੋਈ ਜਾਨਵਰ ਬੈਠੇ ਨੇ, ਕਿਤੇ ਕੋਈ ਲੋਕ ਕੁੱਤਿਆਂ ਦੀਆਂ ਫੋਟੋਆਂ ਵੀ ਦਿਖਾਈ ਜਾਂਦੇ ਨੇ ਵੀ ਆਹ ਕੁੱਤੇ ਬੈਠੇ ਨੇ ਹਸਪਤਾਲਾਂ 'ਚ।
ਕਿ ਆਮ ਆਦਮੀ ਪਾਰਟੀ ਨੇ ਤਹਿਸੀਲਦਾਰਾਂ 'ਚ, ਤਹਿਸੀਲ ਦਫ਼ਤਰਾਂ 'ਚ ਜਿਹੜੀ ਰਿਸ਼ਵਤ ਬੰਦ ਕਰੀ ਆ, ਉਹ ਆਮ ਆਦਮੀ ਪਾਰਟੀ ਨੇ ਕਰੀ ਆ। ਪਹਿਲਾਂ ਤਾਂ ਸਰਕਾਰਾਂ ਨੇ ਲੁੱਟ ਮਚਾ ਰੱਖੀ ਸੀ।
ਇਹੀ ਤਾਂ ਹਾਸੋਹੀਣੀ ਗੱਲ ਹੈ ਕਿ ਸ਼ਾਮ ਨੂੰ ਪੈਗ ਲਗਾ ਕੇ ਫਰਮਾਨ ਜਾਰੀ ਕਰ ਦਿੰਦਾ ਮੁੱਖ ਮੰਤਰੀ ਪੰਜਾਬ ਦਾ। ਪੰਜਾਬ ਦੇ ਮੁੱਖ ਮੰਤਰੀ ਨੂੰ ਹਕੀਕਤ ਬਾਰੇ ਪਤਾ ਹੀ ਨਹੀਂ ਹੈਗਾ। ਹਜ਼ਾਰ ਰੁਪਏ ਕੀ ਬੀਬੀਆਂ ਕੋਲ ਪਹੁੰਚ ਗਿਆ, ਬੇਰੁਜ਼ਗਾਰੀ ਕੀ ਪੰਜਾਬ ਚੋਂ ਖਤਮ ਹੋ ਗਈ, ਭ੍ਰਿਸ਼ਟਾਚਾਰੀ ਕੀ ਪੰਜਾਬ ਚੋਂ ਖਤਮ ਹੋ ਗਈ। ਇਹਨਾਂ ਦਾ ਡਿਪਟੀ ਮੁੱਖ ਮੰਤਰੀ ਦਿੱਲੀ ਦਾ ਜੇਲ੍ਹ 'ਚ ਬੈਠਾ, ਉਹ ਕਿਸ ਗੱਲ 'ਚ ਬੈਠਾ? ਭ੍ਰਿਸ਼ਟਾਚਾਰ 'ਚ। ਇਹਨਾਂ ਦਾ ਇੱਕ ਜੈਨ ਮੰਤਰੀ ਬੈਠਾ, ਉਹ ਕਿਸ ਚੀਜ਼ 'ਚ ਬੈਠਾ? ਭ੍ਰਿਸ਼ਟਾਚਾਰ 'ਚ ਬੈਠਾ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਸਰਕਾਰ ਵੱਲੋਂ ਪੂਰੇ ਹਲਕਿਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਆਪ ਸਰਕਾਰ ਆਪ ਦੇ ਦੁਆਰ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ। ਉਹ ਪ੍ਰੋਗਰਾਮ ਲਗਾਤਾਰ ਚੱਲ ਰਿਹਾ, ਜਾਣੀ ਕਿ ਹਲਕਾ ਵਿਧਾਇਕ ਨੇ, ਚਾਹੇ ਜਿਹੜੇ ਵੀ ਪੂਰੇ ਪੰਜਾਬ ਦੇ ਹਲਕਿਆਂ ਦੇ ਵਿਧਾਇਕ ਨੇ, ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਾਰਡਾਂ ਦੇ ਵਿੱਚ ਪੂਰੀ ਅਫਸਰਸ਼ਾਹੀ ਨੂੰ ਉੱਥੇ ਲਿਜਾ ਕੇ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਆਪ ਦੇ ਦੁਆਰ ਦੇ ਵਿੱਚ ਆ ਕੇ ਕੰਮ ਕਰੇਗੀ। ਸੋ ਇਹ ਸਕੀਮ ਚੱਲ ਰਹੀ ਹੈ। ਤੇ ਦੂਜੇ ਪਾਸੇ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਹੈ। ਲਗਾਤਾਰ ਜਦੋਂ ਗੱਲਬਾਤ ਹੁੰਦੀ ਆ ਤਾਂ ਆਮ ਆਦਮੀ ਪਾਰਟੀ ਦੇ ਆਗੂ ਨੇ, ਵਿਧਾਇਕ ਨੇ, ਉਹ ਟਿੱਪਣੀ ਕਰਦੇ ਨੇ ਕਿ ਕਿਹੜੀ ਪੰਜਾਬ ਬਚਾਓ ਯਾਤਰਾ ਜੀ? ਅਤੇ ਪੰਜਾਬ ਬਚਾਓ ਯਾਤਰਾ ਜਦੋਂ ਸ਼ੁਰੂ ਕੀਤੀ ਹੈ ਤਾਂ ਅਕਾਲੀ ਦਲ ਦੇ ਲੀਡਰ ਕਹਿ ਰਹੇ ਨੇ ਕਿ ਇਹ ਸਕੀਮਾਂ ਸਾਡੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਪਹਿਲਾਂ ਇੱਕ ਨਕਲ ਕੀਤੀ ਜਾ ਰਹੀ ਆ। ਸੋ ਲਗਾਤਾਰ ਪੂਰੀ ਰਾਜਨੀਤੀ ਆ ਜਿਹੜੀ ਕਿਤੇ ਨਾ ਕਿਤੇ, ਕਿਉਂਕਿ ਇਲੈਕਸ਼ਨ ਨੇੜੇ ਆ ਦੋ ਹਜ਼ਾਰ ਚੌਵੀ ਲੋਕ ਸਭਾ ਦੀ, ਕਿਤੇ ਨਾ ਕਿਤੇ ਹਰੇਕ ਪਾਰਟੀ ਕੋਸ਼ਿਸ਼ ਕਰ ਰਹੀ ਆ ਕਿ ਕਿਸ ਤਰ੍ਹਾਂ ਲੋਕਾਂ ਨੂੰ ਆਪਣੇ ਵੱਲ ਕੀਤਾ ਜਾਵੇ, ਕਿਸ ਤਰ੍ਹਾਂ ਵੋਟਾਂ ਲਈਆਂ ਜਾਣ। ਸੋ ਹਲਕਾ ਨਾਭਾ ਦੇ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਦੇ ਮੱਖਣ ਸਿੰਘ ਲਾਲਕਾ ਸਾਡੇ ਨਾਲ ਮੌਜੂਦ ਨੇ। ਲਾਲਕਾ ਸਾਹਿਬ, ਸਵਾਗਤ ਹੈ ਤੁਹਾਡਾ Central Punjab TV ਤੇ ਜੀ।
ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਡੇ ਸਾਰੇ ਦਰਸ਼ਕ ਵੀਰਾਂ ਦਾ ਵੀ ਬਹੁਤ ਧੰਨਵਾਦ।
ਲਾਲਕਾ ਸਾਹਿਬ, ਪੂਰੇ ਪੰਜਾਬ ਸਰਕਾਰ ਵੱਲੋਂ ਇੱਕ ਸਕੀਮ ਸ਼ੁਰੂ ਕੀਤੀ ਹੋਈ ਆ ਜੀ ਕਿ ਪੰਜਾਬ ਸਰਕਾਰ ਆਪ ਦੇ ਦੁਆਰ, ਆਪ ਸਰਕਾਰ, ਕਿਵੇਂ ਤੁਸੀਂ ਦੇਖਦੇ ਹੋ ਸਾਰਾ ਸਿਸਟਮ? ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਯਾਤਰਾ ਸ਼ੁਰੂ ਕੀਤੀ ਹੋਈ ਆ, ਪੰਜਾਬ ਬਚਾਓ ਯਾਤਰਾ, ਜਦ ਕਿ ਕਿਤੇ ਨਾ ਕਿਤੇ ਸੀਐਮ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਵੀ ਆਇਆ ਕਿ ਉਹ ਪੰਜਾਬ ਬਚਾਓ ਯਾਤਰਾ ਨਹੀਂ, ਉਹ ਤਾਂ ਪਰਿਵਾਰ ਬਚਾਓ ਯਾਤਰਾ ਕੀਤੀ ਹੋਈ ਆ ਸੁਖਬੀਰ ਸਿੰਘ ਬਾਦਲ ਵੱਲੋਂ ਸ਼ੁਰੂ ਕੀਤੀ ਹੈ ਜੋ।
ਮੈਂ ਪਹਿਲਾ ਸਵਾਲ ਤੁਹਾਡਾ ਹੈਗਾ ਕਿ ਜਿਹੜੇ ਇਹਨਾਂ ਨੇ ਆਮ ਆਦਮੀ ਨੇ ਆਪ ਦੇ ਦੁਆਰ ਪਹੁੰਚਣ ਦੀ ਗੱਲ ਕੀਤੀ ਹੈ, ਇਹ ਬਿਲਕੁਲ ਹੀ ਨਿਕੰਮੀ ਸਰਕਾਰ ਹੈ ਕਿ ਕੋਈ ਤੁਰਿਆ ਨਾ ਜਾਏ ਤੇ ਫਿੱਟੇ ਮੂੰਹ ਗੋਡਿਆਂ ਦਾ, ਉਹ ਗੱਲ ਹੁੰਦੀ ਹੈ ਜਦੋਂ ਬੰਦਾ ਇਸ ਤਰ੍ਹਾਂ ਦੀ ਗੱਲਾਂ ਕਰਦਾ, ਕਿਉਂਕਿ ਇਹ ਜਿਹੜੀਆਂ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਦੀ ਧਰਤੀ ਤੇ ਹੰਢਾਈਆਂ ਨੇ। ਪੰਜਾਬ ਦੀ ਧਰਤੀ ਦੇ ਕੋਈ ਪਿੰਡ ਇਸ ਤਰ੍ਹਾਂ ਦਾ ਨਹੀਂ, ਕੋਈ ਸ਼ਹਿਰ ਇਸ ਤਰ੍ਹਾਂ ਦਾ ਨਹੀਂ, ਕੋਈ ਪਿੰਡ ਮਹੱਲਾ ਇਸ ਤਰ੍ਹਾਂ ਦਾ ਨਹੀਂ, ਕੋਈ ਵਾਰਡ ਇਸ ਤਰ੍ਹਾਂ ਦਾ ਨਹੀਂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪ ਨਾ ਪਹੁੰਚੇ ਹੋਣ। ਤੇ ਸਮੁੱਚੇ ਆਲ ਓਵਰ ਜਿਹੜੇ ਡਿਸਟ੍ਰਿਕਟ ਦੇ ਆਫੀਸਰ, ਜਿਹੜੇ ਨਾਲ ਉਹਨਾਂ ਦੇ ਪੰਜਾਬ ਲੈਵਲ ਦੇ ਆਫੀਸਰ ਸਨ, ਉਹ ਸੰਗਤ ਦਰਸ਼ਨ ਵਿੱਚ ਪਹੁੰਚਦੇ ਸੀ। ਤੇ ਉਹ ਸੀਗਾ ਲੋਕਾਂ ਦੇ ਦੁਆਰ ਤੇ ਪਹੁੰਚਣ ਦੀ ਗੱਲ, ਸੰਗਤ ਦਰਸ਼ਨ ਮੈਂ ਦੇਖਿਆ ਕਿ ਜਿੰਨਾ ਇਹਨਾਂ ਨੇ ਜਿਹੜਾ ਡਰਾਮਾ ਕੀਤਾ, ਇਸ ਡਰਾਮੇ ਦੇ ਵਿੱਚ ਜਿਹੜੀਆਂ ਕਹਿੰਦੇ ਕਿ ਅਸੀਂ ਚਾਲੀ ਸਹੂਲਤਾਂ, ਪੰਤਾਲੀ ਸਹੂਲਤਾਂ ਦੇਣ ਲੱਗੇ ਹਾਂ, ਸਹੂਲਤਾਂ ਜਿਹੜੀਆਂ ਹੈਗੀਆਂ ਨੇ ਦੋ ਸੌ ਪੈਂਹਠ ਦੇ ਕਰੀਬ ਸਹੂਲਤਾਂ ਨੇ ਜਿਹੜੀਆਂ ਕਿ ਲੋਕਾਂ ਨੂੰ ਰੋਜ਼ਮੱਰਾ ਦੀ ਜ਼ਿੰਦਗੀ 'ਚ ਲੋਕਾਂ ਦੀਆਂ ਆਉਂਦੀਆਂ।
ਜੀ।
ਤੇ ਜੇ ਚਾਲੀ ਸਹੂਲਤਾਂ ਤੁਸੀਂ ਲੈ ਕੇ ਚੱਲੇ ਹੋ, ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਇੱਕ ਥੁੱਕ ਨਾਲ ਪਕੌੜੇ ਕੱਢ ਕੇ ਦਿਖਾਏ ਨਾ ਲੋਕਾਂ ਨੂੰ ਕਿ ਅਸੀਂ ਆਹ ਸਾਂਝ ਕੇਂਦਰ ਦੇ ਰੰਗ ਫੇਰ ਕੇ, ਸੁਵਿਧਾ ਕੇਂਦਰਾਂ ਦੇ ਰੰਗ ਫੇਰ ਕੇ ਉੱਥੇ ਹਸਪਤਾਲ ਬਣਾ ਕੇ ਲੋਕਾਂ ਨੂੰ ਦਿਖਾ ਦਿੱਤਾ ਕਿ ਆਹ ਅਸੀਂ ਤੁਹਾਡੇ ਜਿਹੜੇ ਨੇ ਮੁਹੱਲਾ ਕਲੀਨਿਕ ਬਣਾਤੇ। ਮੁਹੱਲਾ ਕਲੀਨਿਕਾਂ 'ਚ ਤੁਸੀਂ ਜਾ ਕੇ ਦੇਖੋ ਕਿ ਮੁਹੱਲਾ ਕਲੀਨਿਕ ਦੇ ਵਿੱਚ ਵੀ ਕੋਈ ਡਾਕਟਰ ਨਹੀਂ ਹੁੰਦਾ। ਤੁਸੀਂ ਰੋਜ਼ ਦੇਖਦੇ ਹੋ ਸੋਸ਼ਲ ਮੀਡੀਆ 'ਤੇ ਕਿਤੇ ਕੋਈ ਜਾਨਵਰ ਬੈਠੇ ਨੇ, ਕਿਤੇ ਕੋਈ ਲੋਕ ਕੁੱਤਿਆਂ ਦੀਆਂ ਫੋਟੋਆਂ ਵੀ ਦਿਖਾਈ ਜਾਂਦੇ ਨੇ ਵੀ ਆਹ ਕੁੱਤੇ ਬੈਠੇ ਨੇ ਹਸਪਤਾਲਾਂ 'ਚ। ਸੋ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਕਿ ਜਿਹੜੇ ਜਿੱਥੇ ਇਹ ਜਿਹੜੀ ਗੱਲ ਨੂੰ ਲੈ ਕੇ ਚੱਲਦੇ ਨੇ ਉਹ ਗੱਲ ਤੇ ਸਭ ਕੁਝ ਉਲਟ ਹੋ ਜਾਂਦਾ।
ਬਿਲਕੁਲ, ਵੈਸੇ ਲਾਲਕਾ ਸਾਹਿਬ ਤੁਸੀਂ ਟਿੱਪਣੀ ਕੀਤੀ ਆ, ਪਰ ਸੀਐਮ ਭਗਵੰਤ ਮਾਨ ਪਿਛਲੇ ਦਿਨ ਇੱਕ ਸੋਸ਼ਲ ਮੀਡੀਆ ਤੇ ਬਹੁਤ ਇੱਕ ਵੀਡੀਓ ਫੋਟੋ ਵਾਇਰਲ ਹੋਈ ਆ ਕਿ ਸੀਐਮ ਸਾਹਿਬ ਨੇ ਇੱਕ ਸਪੀਚ ਵੀ ਕਹੀ ਆ ਗੱਲ ਕਿ ਪਹਿਲਾਂ ਮੈਰਿਜ ਤੋਂ ਬਾਅਦ ਰਜਿਸਟ੍ਰੇਸ਼ਨ ਹੁੰਦੀ ਹੋ ਨਹੀਂ ਸੀ ਮੈਰਿਜ ਦੀ, ਵੀ ਉਹ ਰਜਿਸਟ੍ਰੇਸ਼ਨ ਦੋ ਘੰਟੇ 'ਚ ਹੋਈ, ਨਾਲੇ ਡੀਸੀ ਸਾਹਿਬ ਨੇ ਉੱਥੇ ਸ਼ਗਨ ਪਾਇਆ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੇ ਨਵੇਂ ਦੁਲਹਾ ਦੁਲਹਨ ਤੇ ਜਿਹੜੇ ਨਵਾਂ ਵਿਆਹਿਆ ਜੋੜਾ ਸੀ, ਕਿ ਐਂ ਸਕੀਮਾਂ ਚੱਲਣ ਲੱਗ ਗਈਆਂ ਜੀ, ਪਹਿਲਾਂ ਤਾਂ ਸਕੀਮਾਂ ਸਕੂਮਾਂ ਚੱਲਦੀਆਂ ਹੀ ਨਹੀਂ ਸੀ।
ਇਹ ਸਕੀਮਾਂ ਪਹਿਲਾਂ ਵੀ ਚੱਲਦੀਆਂ ਸੀਗੀਆਂ, ਪਹਿਲਾਂ ਸਕੀਮਾਂ ਲੋਕਾਂ ਦੇ ਘਰ ਤੱਕ ਪਹੁੰਚੀਆਂ ਹੋਈਆਂ ਸੀਗੀਆਂ। ਇਹ ਸਕੀਮ ਜਿਹੜੀ ਸੀਗੀ ਸੁਵਿਧਾ ਕੇਂਦਰ ਦੇ ਵਿੱਚ, ਸਾਂਝ ਕੇਂਦਰਾਂ ਦੇ ਵਿੱਚ, ਸੁਵਿਧਾ ਕੇਂਦਰਾਂ ਦੇ ਵਿੱਚ ਸਾਰੀਆਂ ਚੀਜ਼ਾਂ ਮੁਹੱਈਆ ਨੇ। ਜਿਸ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਦੋਂ ਉਹਨਾਂ ਦੀ ਸਰਕਾਰ ਬਣੀ, ਬਾਹਰਲੀ ਤਰਜ਼ ਤੇ ਬਣਾ ਕੇ ਉਹਨਾਂ ਨੇ ਸੁਵਿਧਾ ਕੇਂਦਰ, ਸਾਂਝ ਕੇਂਦਰ ਬਣਾਏ। ਉਹਦੇ ਵਿੱਚ ਤੁਸੀਂ ਜਦੋਂ ਕਿ ਸਾਡੇ ਸਾਂਝ ਕੇਂਦਰ, ਸੁਵਿਧਾ ਕੇਂਦਰ ਹਰ ਤਹਿਸੀਲ ਦੇ ਵਿੱਚ ਬਣਿਆ ਹੋਇਆ। ਇਹ ਮੈਰਿਜ ਰਜਿਸਟ੍ਰੇਸ਼ਨ ਵੀ ਜਿਹੜੀ ਹੈ ਅੱਜ ਨਹੀਂ ਹੋਣ ਲੱਗੀ, ਇਹ ਜਿਵੇਂ ਉਹ ਕਹਿੰਦੇ ਸੱਤਰ ਸਾਲਾਂ ਤੋਂ ਬਾਅਦ 'ਚ ਸਭ ਕੁਝ ਹੋਣ ਲੱਗਿਆ। ਸੱਤਰ ਸਾਲਾਂ ਤੋਂ ਬਾਅਦ 'ਚ ਇੱਕ ਤਾਂ ਜ਼ਰੂਰ ਹੋਇਆ ਕਿ ਇੱਕ ਸ਼ਰਾਬੀ ਮੁੱਖ ਮੰਤਰੀ ਲੋਕਾਂ ਨੂੰ ਮਿਲ ਗਿਆ। ਤੇ ਇਹ ਸਾਰੀਆਂ ਸਹੂਲਤਾਂ ਜਿਹੜੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਲੋਕਾਂ ਤੱਕ ਪਹੁੰਚਦੀਆਂ ਕੀਤੀਆਂ ਹੋਈਆਂ ਸੀਗੀਆਂ। ਸਾਂਝ ਕੇਂਦਰ, ਸੁਵਿਧਾ ਕੇਂਦਰਾਂ ਦਾ ਮਤਲਬ ਸੀਗਾ ਕਿ ਤੁਸੀਂ ਆਪਣੇ ਪਿੰਡ ਦੇ ਸਾਂਝ ਕੇਂਦਰ 'ਚ ਜਾਓ, ਸੁਵਿਧਾ ਕੇਂਦਰ ਜਾਓ, ਉੱਥੇ ਜਾ ਕੇ ਆਪਣੀ ਅਰਜ਼ੀ ਦਿਓ ਤੇ ਉਹ ਤੁਹਾਡਾ ਕੰਮ ਹੋ ਕੇ ਉਹਦਾ ਟਾਈਮ ਬਾਉਂਡ ਸੀਗਾ ਕਿ ਇੰਨੇ ਦਿਨਾਂ ਦੇ ਵਿੱਚ, ਪੰਜ ਦਿਨਾਂ ਦੇ ਵਿੱਚ, ਚਾਰ ਦਿਨਾਂ ਦੇ ਵਿੱਚ। ਸੋ ਮੇਰਾ ਸਵਾਲ ਹੈ ਕਿ ਤੁਸੀਂ ਚਾਲੀ ਸਕੀਮਾਂ ਜਿਹੜੀਆਂ, ਪੰਤਾਲੀ ਸਕੀਮਾਂ ਜਿਹੜੀਆਂ ਕਹਿੰਦੇ ਹੋ ਅਸੀਂ ਤੁਹਾਡੇ ਦੁਆਰ 'ਤੇ ਜਾ ਕੇ ਕਰਨ ਲੱਗੇ ਹਾਂ, ਤੇ ਜਿਹੜੇ ਤੁਸੀਂ ਤੁਹਾਡੇ ਆਫਿਸਰ ਨੇ, ਤੁਹਾਡੀ ਤਹਿਸੀਲ ਹੈਗੀ ਆ, ਐਸਟੀਐਮ ਹੈਗਾ, ਉੱਥੇ ਬੈਠਦੇ ਜਿੰਨੇ ਆਫੀਸਰ ਨੇ, ਉੱਥੇ ਤੁਸੀਂ ਜਾ ਕੇ ਦੇਖੋ ਕਿ ਲੋਕ ਧੱਕੇ ਖਾ ਰਹੇ ਨੇ ਤੇ ਲੋਕ ਇਹਨਾਂ ਨੂੰ ਗਾਲਾਂ ਕੱਢ ਰਹੇ ਨੇ, ਕਿਹੜੀ ਕਿਹੜੀ ਦੁਆਰ 'ਤੇ ਪਹੁੰਚ ਗਏ।
ਕਿਸੇ ਦੁਆਰ ਤੇ ਨਹੀਂ, ਉੱਥੇ ਦਸ ਵੀਹ ਲੋਕਾਂ ਦੇ ਕੰਮ ਹੋਣਗੇ ਤੇ ਜਿਹੜਾ ਚਾਰ ਸੌ ਪੰਜ ਸੌ ਬੰਦਾ ਖੱਜਲ ਖੁਆਰ ਹੋ ਕੇ ਦਫ਼ਤਰਾਂ ਤੋਂ ਧੱਕੇ ਖਾ ਕੇ ਜਾ ਰਿਹਾ, ਉਹਨਾਂ ਨੂੰ ਕੌਣ ਦੇਖੂਗਾ? ਉਹਨਾਂ ਦਾ ਕੰਮ ਕੌਣ ਕਰੂਗਾ?
ਬਿਲਕੁਲ। ਵੈਸੇ ਲਾਲਕਾ ਲਾਲਕਾ ਸਾਹਿਬ, ਇੱਕ ਟਿੱਪਣੀ ਵੱਡੀ ਕੀਤੀ ਜਾਂਦੀ ਹੈ ਕਿ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਸੀ ਅਕਾਲੀ ਦਲ ਦੀ ਸਰਕਾਰ ਰਹੀ ਆ। ਕਿਤੇ ਨਾ ਕਿਤੇ ਜੇ ਗੱਲਬਾਤ ਕਰੀਏ ਕਿ ਜਿਹੜੇ ਤਹਿਸੀਲਦਾਰ ਤੇ ਜੀ ਉਹ ਮੋਟੇ ਵਿਧਾਇਕ ਨੂੰ ਪੈਸੇ ਦਿੰਦੇ ਸੀ, ਇਹ ਕਰਦੇ, ਰਿਸ਼ਵਤਖੋਰੀ ਬਹੁਤ ਚੱਲਦੀ ਸੀ, ਕਿ ਆਮ ਆਦਮੀ ਪਾਰਟੀ ਨੇ ਤਹਿਸੀਲਦਾਰਾਂ 'ਚ, ਤਹਿਸੀਲ ਦਫ਼ਤਰਾਂ 'ਚ ਜਿਹੜੀ ਰਿਸ਼ਵਤ ਬੰਦ ਕਰੀ ਆ, ਉਹ ਆਮ ਆਦਮੀ ਪਾਰਟੀ ਨੇ ਕਰੀ ਆ। ਪਹਿਲਾਂ ਤਾਂ ਸਰਕਾਰਾਂ ਨੇ ਲੁੱਟ ਮਚਾ ਰੱਖੀ ਸੀ।
ਇਹੀ ਤਾਂ ਹਾਸੋਹੀਣੀ ਗੱਲ ਹੈ, ਇਹੀ ਤਾਂ ਹਾਸੋਹੀਣੀ ਗੱਲ ਹੈ ਕਿ ਸ਼ਾਮ ਨੂੰ ਪੈਗ ਲਗਾ ਕੇ ਫਰਮਾਨ ਜਾਰੀ ਕਰ ਦਿੰਦਾ ਮੁੱਖ ਮੰਤਰੀ ਪੰਜਾਬ ਦਾ। ਪੰਜਾਬ ਦੇ ਮੁੱਖ ਮੰਤਰੀ ਨੂੰ ਹਕੀਕਤ ਬਾਰੇ ਪਤਾ ਹੀ ਨਹੀਂ ਹੈਗਾ। ਦਫ਼ਤਰਾਂ ਦੇ ਵਿੱਚ ਜਿਹੜੀ ਭ੍ਰਿਸ਼ਟਾਚਾਰ ਹੈ ਹੰਡਰਡ ਪਰਸੈਂਟ ਹੋ ਚੁੱਕੀ ਹੈ। ਜਿਹੜੀ ਪਹਿਲਾਂ ਦੋ ਚਾਰ ਪਰਸੈਂਟ ਸੀਗੀ, ਜਿਹੜਾ ਕਿਸੇ ਦਾ ਸੌ, ਦੋ ਸੌ, ਪੰਜ ਸੌ ਦੇ ਕੇ ਕੰਮ ਹੁੰਦਾ ਸੀਗਾ, ਅੱਜ ਉਹ ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਤੱਕ ਪਹੁੰਚ ਗਿਆ।
ਨਹੀਂ, ਜਾਣੀ ਕਿ ਕਰਪਸ਼ਨ ਹੁਣ ਵੀ ਚੱਲ ਰਹੀ ਆ।
ਸੋ ਕਰਪਸ਼ਨ ਜਿਹੜੀ ਹੈ ਹੰਡਰਡ ਪਰਸੈਂਟ ਵੱਧ ਚੁੱਕੀ ਹੈ, ਐਡੇ ਵੱਡੇ ਪੱਧਰ ਤੇ ਵੱਧ ਚੁੱਕੀ ਹੈ। ਤੁਸੀਂ ਪਿੱਛੇ ਦੇਖੋ ਕਿ ਤਹਿਸੀਲਦਾਰਾਂ ਨੇ ਹੜਤਾਲ ਕੀਤੀ, ਇਹਨਾਂ ਨੇ ਇੱਕ ਮੀਟਿੰਗ ਕੀਤੀ ਲੁਧਿਆਣੇ ਦੇ ਵਿੱਚ ਜਾ ਕੇ, ਉਹਨਾਂ ਨੇ ਸ਼ਰੇਆਮ ਇਹਨਾਂ ਦੇ ਐਮ ਐਲ ਏਆਂ ਤੇ ਨਿਸ਼ਾਨਾ ਤਾਜਿਆ ਕਿ ਇਹਨਾਂ ਦੇ ਐਮ ਐਲ ਏ ਪੈਸੇ ਲੈਂਦੇ ਆ, ਇਹਨਾਂ ਦੇ ਐਮ ਐਲ ਏ ਭ੍ਰਿਸ਼ਟਾਚਾਰ ਕਰਾਉਂਦੇ ਆ ਤੇ ਤਾਂ ਸਾਡੀਆਂ ਅਪਾਇੰਟਮੈਂਟਾਂ ਹੁੰਦੀਆਂ ਨੇ। ਤੇ ਹਿੱਸੇਦਾਰ ਕੌਣ ਸੀਗੇ? ਭਗਵੰਤ ਮਾਨ ਸਿਰਫ ਗੱਲਾਂ ਬਾਤਾਂ ਦਾ ਕੜਾਹ ਬਣਾ ਕੇ ਲੋਕਾਂ ਨੂੰ ਦੇ ਰਿਹਾ, ਜਿਹੜਾ ਹਕੀਕਤ ਰੂਪ ਦੇ ਵਿੱਚ ਹੈਗਾ ਉਹ ਭ੍ਰਿਸ਼ਟਾਚਾਰ ਹੰਡਰਡ ਪਰਸੈਂਟ ਵੱਧ ਚੁੱਕਿਆ ਤੇ ਅੱਜ ਬੇਰੁਜ਼ਗਾਰੀ ਜਿਹੜੀ ਹੈਗੀ ਆ ਸਿਰੇ ਚੜ੍ਹ ਕੇ ਬੋਲਦੀ ਆ। ਸੋ ਮੈਂ ਸਮਝਦਾ ਕਿ ਜਿਹੜੀਆਂ ਵੀ ਗੱਲਾਂ ਕਰਦਾ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਕਰਦਾ। ਤੁਸੀਂ ਦੂਸਰਾ ਸਵਾਲ ਸੀਗਾ ਤੁਹਾਡਾ ਕਿ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਘਰ ਘਰ ਤੱਕ ਪਹੁੰਚਣ ਦੀ ਗੱਲ ਕਰ ਰਿਹਾ। ਜਿਹੜਾ ਸਾਡਾ ਇਹ ਪ੍ਰੋਗਰਾਮ ਹੈਗਾ ਪੰਜਾਬ ਦੇ ਵਿੱਚ ਚੱਲਿਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਲੈ ਕੇ ਚੱਲ ਰਹੇ ਨੇ, ਉਹ ਲੋਕਾਂ ਨੂੰ ਸੱਚੀ ਗੱਲ ਕਹਿ ਰਹੇ ਨੇ ਕਿ ਪੰਜਾਬ ਬਚਾਉਣਾ ਪੈਣਾ ਤੁਹਾਨੂੰ, ਪੰਜਾਬੀ ਉਹ ਬਚਾਉਣਾ ਪੈਣਾ। ਜੇ ਤੁਸੀਂ ਪੰਜਾਬੀ ਹੋ ਪੰਜਾਬ ਨਹੀਂ ਬਚਾਓਗੇ ਤਾਂ ਇਹਨਾਂ ਭਈਆਂ ਨੇ ਪੰਜਾਬ ਨਹੀਂ ਬਚਾਉਣਾ ਤੁਹਾਡਾ। ਇਹਨਾਂ ਭਈਆਂ ਦੇ ਵਿੱਚ ਜਿਹੜਾ ਮੁੱਖ ਮੰਤਰੀ ਨੂੰ ਤਾਂ ਆਪ ਨਹੀਂ ਖੁਦ ਪਤਾ ਵੀ ਕਿ ਮੈਂ ਸਵੇਰ ਨੂੰ ਫੈਸਲਾ ਕਿਹੜਾ ਕਰਨਾ, ਕਿਉਂਕਿ ਮੁੱਖ ਮੰਤਰੀ ਨੂੰ ਫਰਮਾਨ ਹੁੰਦਾ, ਮੁੱਖ ਮੰਤਰੀ ਨੂੰ ਹੁਕਮ ਜਾਰੀ ਹੁੰਦਾ, ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਜਿਹੜੀ ਟੀਮ ਬੈਠੀ ਹੈ ਉਹ ਉੱਪਰਲਾ ਜਿਹੜਾ ਉੱਥੋਂ ਕੇਜਰੀਵਾਲ ਫਰਮਾਨ ਦਿੰਦਾ ਉਹ ਤੇ ਉਸ ਸਵੇਰੇ ਬਿਆਨ ਉਸ ਗੱਲ ਤੇ ਦੇ ਦਿੰਦਾ। ਜਿਵੇਂ ਉਸ ਉਸੇ ਗੱਲ ਤੋਂ ਬਗੈਰ ਬਿਆਨ ਨਹੀਂ ਕੋਈ ਹੁੰਦਾ।
ਬਿਲਕੁਲ। ਵੈਸੇ ਵੈਸੇ ਗੱਲ ਇਹ
ਮੈਂ ਤੁਹਾਡੀ ਮਾਝਾ ਜੀ ਗੱਲ ਰੋਕ ਰਿਹਾ, ਸਿਰਫ ਤੇ ਸਿਰਫ ਇਹ ਉੱਪਰਲੇ ਫਰਮਾਨ ਜਿਹੜੇ ਆਉਂਦੇ ਨੇ ਇਹ ਉਹਨਾਂ ਤੇ ਗੱਲ ਕਰਦਾ, ਆਪਣੇ ਕੋਲੋਂ ਪੱਲੇ ਕੋਈ ਗੱਲ ਨਹੀਂ ਕਰਦਾ। ਜਿਹੜੀਆਂ ਗੱਲਾਂ ਇਹਨੇ ਪੰਜਾਬ 'ਚ ਕੀਤੀਆਂ ਸੀ, ਕਿਹੜੀ ਗੱਲ ਪੰਜਾਬ 'ਚ ਇਹਨੇ ਲਾਗੂ ਕੀਤੀ ਹੈ? ਹਜ਼ਾਰ ਰੁਪਏ ਕੀ ਬੀਬੀਆਂ ਕੋਲ ਪਹੁੰਚ ਗਿਆ, ਬੇਰੁਜ਼ਗਾਰੀ ਕੀ ਪੰਜਾਬ 'ਚੋਂ ਖਤਮ ਹੋ ਗਈ, ਭ੍ਰਿਸ਼ਟਾਚਾਰੀ ਕੀ ਪੰਜਾਬ 'ਚੋਂ ਖਤਮ ਹੋ ਗਈ। ਜਿਹੜੀਆਂ ਗੱਲਾਂ ਸੀਗੀਆਂ ਉਹ ਹੰਡਰਡ ਪਰਸੈਂਟ ਜਿਹੜੀਆਂ ਨੇ ਨਜ਼ਰ ਆਉਣ ਲੱਗ ਗਈਆਂ ਲੋਕਾਂ ਨੂੰ।
ਨਹੀਂ, ਕਹਿ ਰਹੇ ਨੇ ਕਿ ਤਰਤੀਬਵਾਰ ਕਿ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ ਜੀ, ਦੇਖੋ ਜ਼ੀਰੋ ਸਾਰੇ ਕਿਤੇ, ਸਾਰੇ ਪਿੰਡਾਂ 'ਚ ਜ਼ੀਰੋ ਆ ਰਹੇ ਨੇ। ਛੇ ਸੌ ਯੂਨਿਟਾਂ ਤੋਂ ਜਿਹਨੇ ਖਪਤ ਘੱਟ ਕੀਤੀ ਆ ਕਿ ਉਹਦਾ ਜ਼ੀਰੋ ਬਿੱਲ ਆ ਰਿਹਾ ਸਾਹਮਣੇ ਸਾਰਿਆਂ ਦੇ।
ਇਹ ਪਹਿਲਾਂ ਵੀ ਤਿੰਨ ਸੌ ਯੂਨਿਟ ਹਰੇਕ ਮਹੀਨੇ ਦੀ ਮਾਫ ਸੀਗੀ, ਹਰ ਬੰਦੇ ਨੂੰ ਮਾਫ ਸੀਗੀ। ਇਹ ਵੀ ਜਦੋਂ ਲੋਕਾਂ ਨੇ ਰੌਲਾ ਪਾਇਆ ਤੇ ਤਾਂ ਇਹਨਾਂ ਨੇ ਬਿਜਲੀ ਦੇ ਬਿੱਲ ਬਿੱਲ ਬਣਵਾਏ। ਹੁਣ ਸਿਆਲ ਸੀਗਾ, ਸਿਆਲ ਦੇ ਵਿੱਚ ਤਾਂ ਵੈਸੇ ਹੀ ਜ਼ੀਰੋ ਹੁੰਦਾ। ਹੁਣ ਆਹ ਜਿਹੜੀ ਗਰਮੀਆਂ ਆਉਣਗੀਆਂ, ਲੋਕਾਂ ਦੇ ਏਸੀ ਚੱਲਣਗੇ, ਫਿਰ ਦੇਖਾਂਗੇ ਕਿ ਕਿੱਥੋਂ ਜ਼ੀਰੋ ਕਿਸੇ ਨੂੰ ਬਿੱਲ ਆਉਂਦਾ। ਸੋ ਮੇਰੀ ਗੱਲ ਇਹ ਹੈ ਕਿ ਲਾਈਟ ਜੇ ਦੇਣੀ ਨਹੀਂ ਆਪਾਂ ਨੇ, ਲਾਈਟ ਥੋੜ੍ਹੀ ਜਦੋਂ ਸਵੇਰੇ ਕਿਸੇ ਵਿਅਕਤੀ ਨੇ ਤਿਆਰ ਹੋਣਾ ਹੁੰਦਾ, ਕਿਸੇ ਨੇ ਦਫ਼ਤਰ ਜਾਣਾ ਹੁੰਦਾ, ਕਿਸੇ ਨੇ ਆਪਣੇ ਖੇਤੀਬਾੜੀ ਦਾ ਕੰਮ ਕਰਨਾ, ਕਿਸੇ ਨੇ ਆਪਣੀ ਦੁਕਾਨ ਦਾ ਕੰਮ ਕਰਨਾ, ਉਦੋਂ ਪਾਣੀ ਨਹੀਂ ਹੁੰਦਾ। ਸਿਆਲ ਇੰਨਾ ਜੰਮ ਕੇ ਸਿਆਲ ਆਇਆ, ਇੱਕ ਤਾਂ ਇੰਨੀ ਠੰਡ ਹੋਈ ਕਿ ਲੋਕਾਂ ਨੂੰ ਗਰਮ ਪਾਣੀ ਨਹਾਉਣ ਦਾ ਨਸੀਬ ਨਹੀਂ ਹੋਇਆ। ਮੈਂ ਖੁਦ ਆਪਣੇ ਘਰ ਦੇ ਵਿੱਚ ਦੇਖਿਆ ਕਿ ਮੈਂ ਹੀਟਰ ਦੇ ਰਾਹੀਂ ਜਾਂ ਉਹਦੇ ਉਹਦੇ ਰਾਹੀਂ ਗੈਸ ਦੇ ਰਾਹੀਂ ਪਾਣੀ ਗਰਮ ਕਰਕੇ ਨਹਾਉਂਦਾ ਰਿਹਾ। ਸੋ ਜਦੋਂ ਬਿਜਲੀ ਨਹੀਂ ਦੇਣੀ ਤਾਂ ਫਿਰ ਬਿਜਲੀ ਤਾਂ ਆਪੇ ਹੀ ਮਾਫ ਹੋ ਜਾਣੀ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਸਿਰਫ ਤੇ ਸਿਰਫ ਲੋਕਾਂ ਦਾ ਧਿਆਨ ਭਟਕਾ ਰਿਹਾ, ਕਿਉਂਕਿ ਇਹਨੂੰ ਡਰ ਬੈਠ ਗਿਆ ਇਸ ਗੱਲ ਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕਾਫਲਾ ਉਹ ਤਾਂ ਵੱਧਦਾ ਜਾ ਰਿਹਾ, ਜਿਵੇਂ ਵੀ ਪੰਜਾਬ ਦੇ ਵਿੱਚ ਇੱਕ ਲਹਿਰ ਬਣ ਗਈ।
ਨਹੀਂ ਨਹੀਂ, ਉਹ ਤਾਂ ਸੀਐਮ ਸਾਹਿਬ ਕਹਿ ਰਹੇ ਨੇ ਕਿ ਪਰਿਵਾਰ ਬਚਾਓ ਯਾਤਰਾ ਜੀ, ਪੰਜਾਬ ਬਚਾਓ ਯਾਤਰਾ, ਵੀ ਨਾਮ ਇਹ ਮਤਲਬ ਉਹ ਨਹੀਂ ਦੱਸ ਰਹੇ ਵੀ ਨਾਮ ਬਦਲੇ ਦੇਣ, ਵੀ ਪਰਿਵਾਰ ਬਚਾਓ ਵਾਲੀ ਕਹਿ ਰਿਹਾ ਬਾਦਲ ਪਰਿਵਾਰ।
ਤੁਸੀਂ ਦੇਖੋ,
ਕਿਤੇ ਨਾ ਕਿਤੇ ਟਿੱਪਣੀ ਕੀਤੀ ਆ।
ਸ਼੍ਰੋਮਣੀ ਅਕਾਲੀ ਦਲ ਇੱਕ ਸੌ ਕੁਛ ਸਾਲਾਂ ਦਾ ਹੋ ਚੁੱਕਿਆ। ਸ਼੍ਰੋਮਣੀ ਅਕਾਲੀ ਦਲ ਵਿੱਚ ਪਰਿਵਾਰ ਹੈ ਸਾਡਾ। ਸ਼੍ਰੋਮਣੀ ਅਕਾਲੀ ਦਲ ਜਿੰਨਾ ਵੀ ਪਰਿਵਾਰ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦਾ ਸਾਰਾ ਪਰਿਵਾਰ ਹੀ ਹੈ। ਉਹ ਠੀਕ ਕਹਿ ਰਿਹਾ, ਕਿਉਂਕਿ ਇਹਨਾਂ ਕੋਲ ਤਾਂ ਵਣ ਵਣ ਦੀ ਲੱਕੜੀ ਇਕੱਠੀ ਹੋਈ ਸੀ ਤੇ ਵਣ ਵਣ ਦੇ ਲੋਕਾਂ ਨੂੰ ਭੁਲੇਖੇ ਦਿੱਤੇ ਸੀਗੇ, ਇਹ ਤਾਂ ਤੁਹਾਨੂੰ ਆਹ ਦੇ ਦਾਂਗੇ, ਤੁਹਾਨੂੰ ਉਹ ਦੇ ਦਾਂਗੇ, ਤੁਹਾਨੂੰ ਉਹ ਦੇ ਦਾਂਗੇ। ਕਿਸੇ ਨੂੰ ਕੁਝ ਵੀ ਦੇ ਨਹੀਂ ਸਕੇ। ਜਿਵੇਂ ਡੱਡਾਂ ਦੀ ਪੰਸੇਰੀ ਖਿੰਡਦੀ ਹੈ ਨਾ, ਤੁਸੀਂ ਪਾਰਲੀਮੈਂਟ ਦੀ ਚੋਣ ਆਉਣੀ ਹੈ, ਜਿਵੇਂ ਡੱਡਾਂ ਦੀ ਪੰਸੇਰੀ ਤੋਲੀ ਨਹੀਂ ਜਾ ਸਕਦੀ, ਇਹ ਉਸ ਤਰ੍ਹਾਂ ਖਿੰਡ ਖੁੰਡ ਜਾਣੀ ਹੈ। ਕਿਉਂਕਿ ਇਹਨਾਂ ਲੋਕ ਜਿਹੜੇ ਸੀਗੇ, ਇਹਨਾਂ ਲੋਕਾਂ ਨੇ ਭੁਲੇਖਾ ਦਿੱਤਾ ਬਹੁਤ ਵੱਡਾ। ਇਹਨਾਂ ਨੇ ਗੱਲ ਹੀ ਇਹ ਕੀਤੀ ਕਿ ਅਸੀਂ ਬਦਲਾਅ ਕਰਨਾ ਜਿਹੜਾ ਸੱਤਰ ਸਾਲਾਂ ਦਾ ਪੰਜਾਬ, ਪੰਜਾਹ ਪਝੱਤਰ ਸਾਲਾਂ ਦਾ ਦੇਸ਼ ਵਿੱਚ ਚੱਲ ਰਿਹਾ, ਉਹਨੀ ਉਹਨੂੰ ਅਸੀਂ ਬਦਲ ਕੇ ਰੱਖ ਦਾਂਗੇ। ਇਹਨਾਂ ਨੇ ਬਦਲ ਕੇ ਕੀ ਰੱਖਿਆ? ਬਦਲ ਕੇ ਰੱਖਿਆ ਇਹਨਾਂ ਨੇ ਕਿ ਭ੍ਰਿਸ਼ਟਾਚਾਰ ਵੱਡੇ ਰੂਪ ਰੂਪ ਵਿੱਚ ਆ ਗਈ। ਇਹਨਾਂ ਦਾ ਡਿਪਟੀ ਮੁੱਖ ਮੰਤਰੀ ਦਿੱਲੀ ਦਾ ਜੇਲ੍ਹ 'ਚ ਬੈਠਾ, ਉਹ ਕਿਸ ਗੱਲ 'ਚ ਬੈਠਾ? ਭ੍ਰਿਸ਼ਟਾਚਾਰ 'ਚ। ਇਹਨਾਂ ਦਾ ਇੱਕ ਜੈਨ ਮੰਤਰੀ ਬੈਠਾ, ਉਹ ਕਿਸ ਚੀਜ਼ 'ਚ ਬੈਠਾ? ਭ੍ਰਿਸ਼ਟਾਚਾਰ 'ਚ ਬੈਠਾ। ਤੇ ਜੇ ਇਹਨੂੰ ਰੋਜ਼ ਸਮਨਿੰਗ ਹੋ ਰਹੀ ਆ, ਜਦੋਂ ਸਾਰੇ ਲੋਕ ਸੰਵਿਧਾਨ ਦਾ, ਆਪਾਂ ਸੰਵਿਧਾਨ ਦੀ ਕਸਮ ਖਾ ਕੇ ਐਮ ਐਲ ਏ ਬਣਦੇ ਹਾਂ, ਸੰਵਿਧਾਨ ਦੀ ਕਸਮ ਖਾ ਕੇ ਐਮ ਪੀ ਬਣਦੇ ਹਾਂ, ਸੰਵਿਧਾਨ ਦੀ ਕਸਮ ਖਾ ਕੇ ਸਰਕਾਰਾਂ ਚੱਲਦੀਆਂ, ਤੇ ਜਿਹੜਾ ਬੰਦਾ ਸੰਵਿਧਾਨ ਦੀ ਸਹੁੰ ਖਾ ਕੇ ਬੈਠਾ ਹੋਵੇ, ਉਸ ਬੰਦੇ ਨੂੰ ਕਿਸ ਗੱਲ ਦਾ ਡਰ ਲੱਗਦਾ ਕਿ ਜਦੋਂ ਈਡੀ ਕੋਈ ਸਮਨਿੰਗ ਕਰਦੀ ਹੈ ਤਾਂ ਉਹ ਦੌੜ ਜਾਂਦਾ, ਉਹ ਕਿਤੇ ਲੁਕ ਜਾਂਦਾ? ਪੰਜਾਬ ਉਹਦੇ ਨਾਨਕੇ ਨੇ ਜਿਹੜਾ ਇੱਥੇ ਆ ਕੇ ਲੁਕ ਜਾਂਦਾ। ਸੋ ਇਹ ਗੱਲ ਮੈਨੂੰ ਨਜ਼ਰ ਨਹੀਂ ਆਉਂਦੀ ਕਿ ਇਹਨਾਂ ਦੇ ਕੋਈ ਨੇੜੇ ਤੇੜੇ ਹੈਗੀ ਆ ਜਿਹੜੀ ਕਹਿਣੀ ਤੇ ਕਰਨੀ ਦਾ ਹਜ਼ਾਰ ਪਰਸੈਂਟ ਦਾ ਹੀ ਫਰਕ ਕਹਿ ਸਕਦੇ ਹਾਂ। ਹੁਣ ਪੰਜਾਬੀ ਤੁਸੀਂ ਕੋਈ ਵੀ ਦੇਖੋ, ਸੋਸ਼ਲ ਮੀਡੀਆ ਖੋਲ੍ਹ ਕੇ ਦੇਖ ਲਓ, ਭਗਵੰਤ ਮਾਨ ਨੂੰ ਲੋਕ ਸਿੱਧੀਆਂ ਗਾਲਾਂ ਕੱਢ ਰਹੇ ਨੇ, ਇਹਨਾਂ ਦੇ ਐਮ ਐਲ ਏ ਨੂੰ ਸਿੱਧੀਆਂ ਗਾਲਾਂ ਕੱਢ ਰਹੇ ਨੇ। ਬਾਨਵੇਂ ਐਮ ਐਲ ਏ ਨੇ ਸਿਰਫ ਤੇ ਸਿਰਫ ਝੂਠ ਬੋਲਣ ਤੋਂ ਸਿਵਾਏ ਕੋਈ ਕੰਮ ਨਹੀਂ ਕਰ ਸਕਿਆ।
ਉਹ ਤਾਂ ਕਹਿੰਦੇ ਅਕਾਲੀ ਦਲ ਵਾਲੇ ਕੱਢ ਰਹੇ ਨੇ ਵੀ ਉਹਨਾਂ ਨੇ ਵੀ ਸੋਸ਼ਲ ਮੀਡੀਆ ਵਾਲੇ ਪੇਜ ਪੂਜ ਬਣਾਏ ਨੇ, ਵੀ ਜਾਣ ਕੇ ਕਢਵਾ ਰਹੇ ਨੇ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਐਂ ਟਿੱਪਣੀ ਕਰੋ ਜੀ, ਐਂ ਟਿੱਪਣੀ।
ਉਹ ਉਹ ਇਹਨਾਂ ਦਾ ਹੀ ਕੰਮ ਸੀਗਾ, ਕਿਉਂਕਿ ਉਹ ਇਹਨਾਂ ਦਾ ਹੀ ਕੰਮ ਸੀਗਾ। ਲੋਕਾਂ ਨੂੰ ਭੜਕਾਇਆ ਇਹਨਾਂ ਨੇ ਬਹੁਤ ਕਿ ਅਸੀਂ ਸੱਤਰ ਸਾਲਾਂ ਦਾ ਜਿਹੜਾ ਸਿਸਟਮ ਹੈ ਉਹਨੂੰ ਬਦਲ ਦਾਂਗੇ। ਸੱਤਰ ਸਾਲਾਂ ਦਾ ਸਿਸਟਮ ਇਹ ਤਾਂ ਜ਼ਰੂਰ ਬਦਲ ਗਿਆ ਕਿ ਜਿਹੜੇ ਪਹਿਲਾਂ ਪਹਿਲਾਂ ਕੋਈ ਦੋ ਚਾਰ ਸੌ ਪੰਜ ਸੌ ਰੁਪਈਆ ਦੇ ਕੇ ਕੰਮ ਕੁਮ ਦਫ਼ਤਰਾਂ ਚੋਂ ਕਰਾ ਲੈਂਦੇ ਸੀ, ਹੁਣ ਉੱਥੇ ਵੀਹ ਵੀਹ ਹਜ਼ਾਰ ਹੋ ਗਿਆ। ਆ ਤੁਸੀਂ ਦੇਖੋ ਕਿ ਮਿਊਨਿਸਪੈਲਟੀਆਂ 'ਚ ਐਨ ਓ ਸੀ ਦਾ ਪੰਜਾਹ ਪੰਜਾਹ ਹਜ਼ਾਰ ਰੁਪਈਆ ਚੱਲਦਾ ਰਿਹਾ। ਸੋ ਇਸ ਕਰਕੇ ਮੈਂ ਸਮਝਦਾ ਕਿ ਜਿਹੜੀਆਂ ਗੱਲਾਂ ਨੇ, ਛੋਟੀਆਂ ਮੋਟੀਆਂ ਗੱਲਾਂ ਸੀ ਜਿਹੜੀਆਂ, ਉਹਨਾਂ ਨੂੰ ਵੀ ਸੁਧਾਰ ਨਹੀਂ ਕਰ ਸਕੇ। ਪੰਜਾਬ ਤਾਂ ਇਹਨਾਂ ਨੇ ਬਦਲਣਾ ਕੀ ਸੀਗਾ, ਇਹ ਆਪਣੇ ਆਪ ਨੂੰ ਨਹੀਂ ਬਦਲ ਸਕੇ। ਮੈਂ ਆਪਣੇ ਆਪ ਨੂੰ ਅਜੇ ਤੱਕ ਉਹੀ ਕਮੇਡੀਅਨ ਦਾ ਕਮੇਡੀਅਨ ਲਈ ਫਿਰ ਰਹੇ ਰਹੇ ਹਾਂ। ਸੋ ਇਸ ਕਰਕੇ ਪੰਜਾਬ ਦੇ ਅਕਾਲੀ ਦਲ ਦੇ ਨਾਲ ਲੋਕ ਹੈਗੇ ਨੇ। ਅਕਾਲੀ ਦਲ ਮੈਂ ਇੱਕ ਦਿਨ ਜਾ ਕੇ ਵਿੱਚ ਦੇਖਿਆ ਉਸ ਯਾਤਰਾ 'ਚ, ਜਿਹੜੇ ਆਮ ਮੁਹਾਰੇ ਲੋਕ ਨਿਕਲ ਕੇ ਪਿੰਡਾਂ 'ਚੋਂ ਆਉਂਦੇ ਨੇ, ਇੱਦਾਂ ਕਿ ਕਹਿੰਦੇ ਨੇ ਕਿ ਜਿਵੇਂ ਕੋਈ ਅਬਦਾਲੀ ਲੁੱਟ ਕੇ ਲੈ ਗਿਆ ਹੁੰਦਾ ਪੰਜਾਬ ਨੂੰ। ਲੋਕ ਕੁਰਲਾ ਕੁਰਲਾ ਕੇ ਕਹਿ ਰਹੇ ਨੇ ਕਿ ਪੰਜਾਬ ਦਾ ਤਬਾਹ ਕਰਤਾ ਇਹਨਾਂ ਨੇ। ਪੰਜਾਬ ਦੀ ਬਿਊਰੋਕ੍ਰੇਸੀ ਨਾਲ ਕੋਈ ਸਲਾਹ ਨਹੀਂ, ਪੰਜਾਬ ਦਾ ਸਿਸਟਮ ਨਾਲ ਕੋਈ ਸਲਾਹ ਨਹੀਂ। ਆਪਣਾ ਪੈਗ ਪਿਆਲਾ ਪੀਤਾ, ਸ਼ਾਮ ਨੂੰ ਇੱਕ ਹੁਕਮ ਜਾਰੀ ਕੀਤਾ, ਦੂਜੇ ਦਿਨ ਉਹਨੂੰ ਵਾਪਸ ਲੈ ਲੈਣਾ। ਤੁਸੀਂ ਦੇਖੋ ਕਿ ਥੋੜ੍ਹੇ ਦਿਨ ਪਹਿਲਾਂ ਲੱਖਾ ਸਿਧਾਣੇ ਦੀ ਗੱਲ ਜਿਹੜੀ ਜਾਂ ਦੂਸਰਿਆਂ ਤੀਸਰਿਆਂ ਦੀ ਗੱਲ ਚੱਲਦੀ ਹੈ, ਇਹ ਸਿਰਫ ਤੇ ਸਿਰਫ ਇਹਦਾ ਆਪਣਾ ਇੱਕ ਸਿਸਟਮ ਬਣਾਇਆ ਹੋਇਆ, ਉਹਨੂੰ ਲੈ ਕੇ ਘੁਮਾ ਰਿਹਾ, ਕਿਉਂਕਿ ਅਕਾਲੀ ਦਲ ਦਾ ਡਰ ਇਹਦੇ ਦਿਮਾਗ 'ਚ ਬੈਠ ਗਿਆ। ਭਾਈ ਇੱਕ ਉਦਣ ਕਹਿ ਰਿਹਾ ਕਿ ਅਸੀਂ ਅੱਠਵੇਂ ਦਿਨ ਸੱਤਵੇਂ ਦਿਨ ਜਿਹੜੇ ਆ ਸਾਰੇ ਪਰਚੇ ਰੱਦ ਕਰ ਦਾਂਗੇ ਤੇ ਸਾਰਿਆਂ ਨੂੰ ਰਿਹਾ ਕਰ ਦਾਂਗੇ, ਤੇ ਅੱਜ ਤੁਸੀਂ ਸੋਸ਼ਲ ਮੀਡੀਆ 'ਤੇ ਦੇਖ ਲਓ ਕਿ ਕਹਿੰਦੇ ਦੋ ਸੌ ਬੰਦੇ ਤੇ ਪਰਚਾ ਦੇ ਦਿੱਤਾ। ਕੀ ਕਰ ਰਿਹਾ ਹੈ, ਕੀ ਹੈ ਇਹਦੇ ਇਹਦੇ 'ਚ, ਕਿੱਥੇ ਇਹਦੀ ਬੁੱਧੀ ਹੈਗੀ ਆ? ਸੋ ਇਸ ਕਰਕੇ ਮੈਂ ਸਮਝਦਾ ਕਿ ਫੇਲ ਮੁੱਖ ਮੰਤਰੀ, ਇਹ ਰਾਜਾ ਤੁਗਲਕ ਵਰਗਾ ਮੁੱਖ ਮੰਤਰੀ ਆ ਗਿਆ, ਜਿਹੜਾ ਗੱਪਾਂ ਤੋਂ ਸਿਵਾਏ ਕੁਝ ਕਰ ਨਹੀਂ ਸਕਦਾ ਤੇ ਪੰਜਾਬ ਨੂੰ ਕੁਝ ਦੇ ਨਹੀਂ ਸਕਦਾ। ਸੋ ਇਸ ਕਰਕੇ ਪੰਜਾਬੀਆਂ ਨੂੰ ਉਮੀਦ ਹੈ, ਆਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਲੋਕਾਂ ਦੀ ਹਿੱਤਾਂ ਦੀ ਰਾਖੀ ਕਰ ਸਕਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ, ਜਦੋਂ ਪੰਜਾਬ ਨੂੰ ਬਣਾਇਆ ਗਿਆ, ਅਸਲੀ ਰੂਪ 'ਚ ਪੰਜਾਬ ਲਿਆਂਦਾ ਗਿਆ, ਵੰਡ ਵੰਡ ਲਈ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ ਭਰੀਆਂ, ਤਾਂ ਇਹ ਪੰਜਾਬ ਦਾ ਰੂਪ ਬਣਿਆ ਸੀਗਾ। ਸੋ ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੀ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਦੀ ਹੈ ਤੇ ਲੋਕ ਵੀ ਇਸ ਗੱਲ ਨੂੰ ਸਮਝਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਸਿਵਾਏ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਇਹ ਸਾਰੇ ਬਾਹਰਲੇ ਹੁਕਮ ਲੈ ਕੇ ਆਉਂਦੇ ਆ ਤੇ ਬਾਹਰੋਂ ਹੁਕਮ ਜਾ ਕੇ ਜਿਹੜਾ ਉਹਨਾਂ ਨੂੰ ਹੁਕਮ ਆਉਂਦਾ ਉਸੇ ਹੁਕਮ ਦੇ ਮੁਤਾਬਕ, ਭਾਵੇਂ ਕਾਂਗਰਸ ਪਾਰਟੀ ਹੋਵੇ ਤੇ ਭਾਵੇਂ ਆਮ ਆਮ ਆਦਮੀ ਹੋਵੇ, ਇਹਨਾਂ ਨੂੰ ਹੁਕਮ ਆਉਂਦੇ ਦਿੱਲੀਓਂ ਤੇ ਅਸੀਂ ਹੁਕਮ ਲੈਣਾ ਲੋਕਾਂ ਦੇ ਕੋਲੋਂ, ਤੇ ਲੋਕਾਂ ਨੇ ਜਿਹੜਾ ਹੁਕਮ ਦੇ ਦੇਣਾ ਅਸੀਂ ਉਹ 'ਤੇ ਪਹਿਰਾ ਦੇਣਾ।
ਬਿਲਕੁਲ, ਹੁਣ
ਸੋ ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਮੇਵਾਰੀ ਹੈ ਕਿ ਪੰਜਾਬ ਬਚਾਉਣਾ। ਪੰਜਾਬ ਦੀ ਯਾਤਰਾ ਵਿੱਚ ਹਜ਼ਾਰਾਂ ਲੱਖਾਂ ਲੋਕ ਵੱਧ ਰਹੇ ਨੇ। ਤੁਸੀਂ ਜਿੱਦਣ ਜਿੱਦਣ ਜਿਹੜੇ ਜਿਹੜੇ ਹਲਕਿਆਂ ਜਾ ਰਹੀ ਹੈ, ਤੁਸੀਂ ਜਾ ਕੇ ਦੇਖੋ, ਕੱਲ੍ਹ ਦੋ ਹਜ਼ਾਰ ਟਰੈਕਟਰ ਸੀਗਾ ਜਿਹੜਾ ਕਿ ਖੇਮਕਰਨ ਹਲਕੇ ਦੇ ਵਿੱਚ ਕੱਲ੍ਹ ਪੰਜਾਬ ਜਾਓ ਯਾਤਰਾ ਚੱਲ ਰਹੀ ਸੀ। ਸੋ ਲੋਕਾਂ ਦਾ ਜਿਹੜਾ ਹੈਗਾ ਬਹਾਅ ਬਣ ਚੁੱਕਿਆ ਤੇ ਲੋਕ ਇਸ ਗੱਲ ਨੂੰ ਸਮਝਣ ਲੱਗੇ ਕਿ ਅਸੀਂ ਠੱਗੇ ਗਏ, ਇੱਕ ਠੱਗ ਨੇ ਠੱਗ ਲਏ, ਇੱਕ ਨੇ ਚੁਟਕਲਿਆਂ ਵਾਲੇ ਨੇ ਠੱਗ ਲਏ, ਇੱਕ ਨੇ ਪੰਜਾਬ ਜਿਹੜੀਆਂ ਗਰੰਟੀਆਂ ਦੇ ਵਾਰੰਟੀਆਂ ਦੇ ਦੇ ਕੇ ਲੋਕਾਂ ਨਾਲ ਝੂਠ ਬੋਲ ਬੋਲ ਕੇ ਪੰਜਾਬ ਸਰਕਾਰ ਬਣਾਈ। ਲੋਕ ਉਹਨੂੰ ਬਦਲਣ ਵਾਸਤੇ, ਪਲਟਾ ਮਾਰਨ ਵਾਸਤੇ ਤਿਆਰ ਹੋ ਗਏ।
ਠੀਕ ਹੈ, ਵੈਸੇ ਪੰਜਾਬ ਯਾਤਰਾ ਦਾ ਫਿਰ ਪੰਜਾਬ ਬਚਾਓ ਯਾਤਰਾ ਇੱਥੇ ਹਲਕਾ ਨਾਭਾ 'ਚ ਵੀ ਪਹੁੰਚਣੀ ਆ, ਜ਼ਿਲ੍ਹਾ ਪਟਿਆਲਾ 'ਚ ਵੀ ਪਹੁੰਚਣੀ ਆ, ਪੂਰੀਆਂ ਤਿਆਰੀਆਂ ਨੇ ਫਿਰ ਤੁਹਾਡੀਆਂ? ਜਿਵੇਂ ਤੁਸੀਂ ਕਹਿ ਰਹੇ ਹੋ ਵੀ ਦੋ ਦੋ ਹਜ਼ਾਰ ਟਰੈਕਟਰ, ਬਹੁਤ ਟਰੈਕਟਰ, ਫਿਰ ਤਾਂ ਕਾਫਲੇ ਇੱਥੇ ਵੀ ਦੇਖਣ ਨੂੰ ਵੱਡੇ ਮਿਲਦੇ ਨੇ।
ਪੂਰੀਆਂ ਪੂਰੀਆਂ ਬਿਲਕੁਲ ਬਿਲਕੁਲ ਇੱਥੇ ਵੀ ਮਿਲਣਗੇ, ਕਿਉਂਕਿ ਇਹ ਆਪ ਮੁਹਾਰੇ ਲੋਕ ਆ ਰਹੇ ਨੇ, ਲੋਕਾਂ ਨੂੰ ਕਹਿਣ ਦੀ ਲੋੜ ਨਹੀਂ ਪੈ ਰਹੀ, ਲੋਕ ਆਪਣੇ ਆਪ ਤਿਆਰ ਹੋਏ ਫਿਰਦੇ ਨੇ। ਸਾਨੂੰ ਰੋਜ਼ ਪੁੱਛਦੇ ਨੇ ਕਿ ਸਾਡੇ ਹਲਕੇ 'ਚ ਨਾਭੇ 'ਚ ਕਦੋਂ ਯਾਤਰਾ ਆਉਣੀ ਹੈ, ਪਟਿਆਲੇ ਜ਼ਿਲ੍ਹੇ 'ਚ ਕਦੋਂ ਆਉਣੀ ਹੈ, ਫਤਿਹਗੜ੍ਹ ਜ਼ਿਲ੍ਹੇ 'ਚ ਕਦੋਂ ਆਉਣੀ ਹੈ। ਲੋਕ ਪੁੱਛ ਰਹੇ ਨੇ, ਨਹੀਂ ਤਾਂ ਲੋਕਾਂ ਨੂੰ ਦੱਸਣਾ ਪੈਂਦਾ। ਲੋਕ ਪੁੱਛ ਰਹੇ ਨੇ ਵੀ ਕਦੋਂ ਹੋਣਾ ਸਾਡੇ ਸਮਾਗਮ, ਤੇ ਅਸੀਂ ਆਪਣਾ ਗੁੱਸਾ ਲਾਹੁਣਾ, ਭਗਵੰਤ ਮਾਨ ਦਾ ਜਿਹੜਾ ਜਿਹੜਾ ਝੂਠ ਸੀਗਾ ਉਹਨੂੰ ਉਹਦਾ ਚਿਹਰਾ ਨੰਗਾ ਕਰਨਾ। ਲੋਕ ਇਹ ਇਸ ਗੱਲ ਨੂੰ ਲੈ ਕੇ ਪੰਜਾਬ ਦੀ ਇਸ ਯਾਤਰਾ ਵਿੱਚ ਵਧ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਯਾਤਰਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਪਹਿਲਾਂ ਗਦਰੀ ਬਾਬਿਆਂ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਹਿਸਟਰੀ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਕੁਰਬਾਨੀਆਂ ਤੋਂ ਪਿੱਛੇ ਨਹੀਂ ਹਟਦਾ, ਜੇਲ੍ਹਾਂ ਭਰਨ ਤੋਂ ਪਿੱਛੇ ਨਹੀਂ ਹਟਦਾ। ਪੰਜਾਬ ਦਾ ਜਿਹੜਾ ਅਕਾਲੀ ਦਲ ਹੈ, ਪੰਜਾਬ ਨੂੰ ਬਚਾਉਣਾ ਉਹਦੀ ਜ਼ਿੰਮੇਵਾਰੀ ਹੈ ਤੇ ਪੰਜਾਬ ਦੇ ਲੋਕ ਸਾਡੇ ਨਾਲ ਹੈਗੇ ਨੇ, ਬਚਾ ਦੇਣਾ ਪੰਜਾਬ ਅਸੀਂ।
ਬਿਲਕੁਲ ਜੀ, ਸੋ ਪੰਜਾਬ ਬਚਾਓ ਯਾਤਰਾ ਲਗਾਤਾਰ ਚੱਲ ਰਹੀ ਆ ਤੇ ਮੱਖਣ ਸਿੰਘ ਲਾਲਕਾ ਹਲਕਾ ਇੰਚਾਰਜ ਨੇ ਹਲਕਾ ਨਾਭਾ ਤੋਂ, ਜੋ ਕਹਿ ਰਹੇ ਨੇ ਜ਼ਿਲ੍ਹਾ ਪਟਿਆਲਾ 'ਚ ਵੀ ਪਹੁੰਚਣੀਆਂ, ਕਿ ਵੱਡਾ ਕਿਤੇ ਨਾ ਕਿਤੇ ਆਪ ਮੁਹਾਰੇ ਜਿਹੜੇ ਲੋਕ ਨੇ ਪੰਜਾਬ ਦੇ ਪਿੰਡਾਂ 'ਚੋਂ ਪਹੁੰਚ ਰਹੇ ਨੇ, ਕਿ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਹੁਣ ਅੱਪ ਹੋ ਰਹੀ ਆ, ਕਿਉਂਕਿ ਪੰਜਾਬ ਬਚਾਓ ਯਾਤਰਾ ਵੀ ਚੱਲ ਰਹੀ ਆ। ਤੇ ਟਿੱਪਣੀ ਕੀਤੀ ਆ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਪ੍ਰੋਗਰਾਮਾਂ ਤੇ ਕਿ ਪਿੰਡਾਂ 'ਚ ਆ ਕੇ ਪ੍ਰੋਗਰਾਮ ਤਾਂ ਕਰ ਰਹੇ ਨੇ, ਪਰ ਜਿਹੜਾ ਪਹਿਲਾਂ ਕੰਮ ਸ਼ੁਰੂ ਕੀਤਾ ਹੋਇਆ ਸੁਵਿਧਾ ਕੇਂਦਰ, ਸਾਂਝ ਕੇਂਦਰ, ਕਿਤੇ ਨਾ ਕਿਤੇ ਉਹ ਪਹਿਲਾਂ ਵੀ ਪਿੰਡਾਂ 'ਚ ਸਨ, ਦਿੱਕਤਾਂ ਪਾਈਆਂ ਨੇ ਕਿ ਇੱਥੇ ਪਿੰਡਾਂ 'ਚ ਆਉਣ ਦੀ ਜ਼ਰੂਰਤ ਹੀ ਨਹੀਂ ਪੈਣੀ ਸੀ, ਕਿ ਉੱਥੋਂ ਹੀ ਕੰਮ ਹੁੰਦੇ, ਦਫ਼ਤਰਾਂ 'ਚ ਕੰਮ ਸਹੀ ਹੁੰਦੇ ਨੇ, ਤੇ ਵੱਡਾ ਦੋਸ਼ ਲਗਾ ਰਹੇ ਨੇ ਕਿ ਭ੍ਰਿਸ਼ਟਾਚਾਰ ਅੱਜ ਵੀ ਚੱਲ ਰਿਹਾ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.